ਲਗਾਤਾਰ ਪੈ ਰਹੇ ਮੀਂਹ ਨੇ ਤਵੀ ਨਦੀ ਦੇ ਦੋਵੇਂ ਪਾਸੇ ਸ਼ਹਿਰ ਦੇ ਵਸਨੀਕਾਂ ਨੂੰ ਨੀਂਦ ਨਹੀਂ ਆਉਣ ਦਿੱਤੀ। ਜੰਮੂ ਦੇ ਬਠਿੰਡੀ ਤੋਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੀਵੇਂ ਇਲਾਕਿਆਂ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਕਈ ਫੁੱਟ ਪਾਣੀ ਭਰ ਗਿਆ ਹੈ ਤੇ ਜੰਮੂ ਦੇ ਵਿੱਚ ਪਾਣੀ ਨੇ ਜੰਮ ਕੇ ਆਤੰਕ ਮਚਾਇਆ ਹੋਇਆ ਹੈ। ਸਾਰਾ ਸ਼ਹਿਰ ਪਾਣੀ ਹੀ ਪਾਣੀ ਹੋਇਆ ਪਿਆ ਹੈ। ਕਈ ਇਲਾਕਿਆਂ ਦੇ ਵਿੱਚ ਬੱਦਲ ਫਟਣ ਕਾਰਨ ਭਾਰੀ ਨੁਕਸਾਨ ਹੋਇਆ ਹੈ। ਤਾਂ ਪਾਣੀ ਦਾ ਤੇਜ਼ ਵਹਾਅ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਪਾਣੀ ਦੇ ਵਹਾਅ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਦਹਿਸ਼ਤ ਦਾ ਮਾਹੌਲ ਹੈ। ਲੋਕ ਆਪਣੇ ਘਰ ਛੱਡਣ ਲਈ ਮਜਬੂਰ ਨੇ। ਲੋਕਾਂ ਨੂੰ ਦੂਜੀਆਂ ਥਾਵਾਂ ਤੇ ਸ਼ਿਫਟ ਕੀਤਾ ਜਾ ਰਿਹਾ ਹੈ। ਲਗਾਤਾਰ ਮੀਂਹ ਕਾਰਨ ਕਈ ਨਦੀਆਂ ਉਫਾਨ ਤੇ ਹਨ। ਜੰਮੂ ਦੇ ਵਿੱਚ ਤਵੀ ਨਦੀ ਸਭ ਤੋਂ ਵੱਧ ਤਬਾਹੀ ਮਚਾ ਰਹੀ ਹੈ। ਜੰਮੂ ਤਵੀ ਨਦੀ ਤੇ ਬਣਿਆ ਇੱਕ ਪੁਲ ਮੀਂਹ ਦੇ ਦੌਰਾਨ ਢਹਿ ਜਾਂਦਾ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇਸ ਪੁਲ ਤੇ ਵਾਹਨ ਚੱਲ ਰਹੇ ਸੀ। ਇਹ ਪੁਲ ਦੇ ਡਿੱਗਣ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਲੋਕ ਭਾਰੀ ਮੀਂਹ ਦੌਰਾਨ ਆਪਣੇ ਵਾਹਨਾਂ ਵਿੱਚ ਯਾਤਰਾ ਕਰ ਰਹੇ ਸੀ ਤੇ ਅਚਾਨਕ ਇਹ ਪੁਲ ਢਹਿ ਜਾਂਦਾ ਹੈ। ਤਾਂ ਤੇਜ਼ ਮੀਂਹ ਨੇ ਜਨਜੀਵਨ ਠੱਪ ਕਰ ਦਿੱਤਾ ਹੈ। ਪੁਲਿਸ ਗੱਡੀਆਂ ਦੇ ਸਾਇਰਨ ਵੱਜ ਰਹੇ ਨੇ। ਲੋਕਾਂ ਨੂੰ ਲਾਊਡ ਸਪੀਕਰਾਂ ਤੇ ਸੁਚੇਤ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ। ਤਾਂ ਭਾਰੀ ਪਹਾੜਾਂ ਤੇ ਕਿਆਮਤ ਵਰਗੇ ਹਾਲਾਤ ਮੀਂਹ ਨੇ ਬਣਾਏ ਹੋਏ ਨੇ। ਹਰ ਪਾਸੇ ਬੱਦਲ ਫਟ ਰਹੇ ਨੇ। ਮੀਂਹ ਤਬਾਹੀ ਵਾਂਗ ਵਰ ਰਿਹਾ ਹੈ। ਨਦੀਆਂ ਅਤੇ ਨਾਲੇ ਭਰੇ ਹੋਏ ਨੇ। ਪਹਾੜ ਖੇਤਰ ਦੇ ਵਿੱਚ ਲਗਾਤਾਰ ਤਬਾਹੀ ਦੀਆਂ ਤਸਵੀਰਾਂ ਇੱਥੋਂ ਆ ਰਹੀਆਂ ਨੇ। ਵੈਸ਼ਨੋ ਦੇਵੀ ਜਾਂਦੇ ਰਸਤੇ ਦੇ ਵਿੱਚ ਵੀ ਅਰਧ ਕੁਮਾਰੀ ਵਿਖੇ ਪਹਾੜ ਡਿੱਗਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਜੰਮੂ ਦੇ ਵਿੱਚ ਸੰਚਾਰ ਪ੍ਰਣਾਲੀ ਤੋਂ ਲੈ ਕੇ ਰੇਲ ਉਡਾਨਾਂ ਸੇਵਾਵਾਂ ਤੱਕ ਸਭ ਕੁਝ ਢਹਿ ਢੇਰੀ ਹੋ ਗਿਆ ਹੈ। ਜੰਮੂ ਦੇ ਵਿੱਚ ਲਗਾਤਾਰ ਮੀਂਹ, ਬੱਦਲ ਫਟਣ ਅਤੇ ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਸਿਸਟਮ ਪੂਰੀ ਤਰ੍ਹਾਂ ਟੁੱਟ ਗਿਆ ਹੈ। ਸੜਕਾਂ ਪਾਣੀ ਦੇ ਵਿੱਚ ਰੁੜ ਗਈਆਂ ਨੇ, ਰੇਲ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਕੁਝ ਉਡਾਨਾਂ ਵੀ ਪ੍ਰਭਾਵਿਤ ਹੋਈਆਂ ਨੇ। ਤੇ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਮੀਂਹ ਪੈ ਰਿਹਾ ਹੈ। ਹਿਮਾਚਲ ਪ੍ਰਦੇਸ਼ ਤੋਂ ਵੀ ਬੇਹੱਦ ਹੀ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਕਿਆਮਤ ਵਰ ਰਹੀ ਹੈ।